ਹੜ੍ਹਾਂ ਨਾਲ ਪ੍ਰਭਾਵਿਤ ਏਰੀਏ ਵਿੱਚ ਮਦਦ ਲਈ ਪਹੁੰਚੀ ਭਾਈ ਘਨਈਆ ਜੀ ਮਿਸ਼ਨ ਸੁਸਾਇਟੀ ਦੇ ਮੁੱਖ ਸੇਵਾਦਾਰ ਜਥੇਦਾਰ ਤਰਨਜੀਤ ਸਿੰਘ ਨਿਮਾਣਾ ਤੇ ਸਮੁੱਚੀ ਟੀਮ ਨੇ ਉੱਥੇ ਪਹੁੰਚ ਕੇ ਲੋੜਵੰਦ ਲੋਕਾਂ ਦੀ ਮਦਦ ਕੀਤੀ। ਦੇਖੋ ਪੂਰੀ ਵੀਡੀਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਘਨਈਆ ਜੀ ਮਿਸ਼ਨ ਸੇਵਾ ਸੁਸਾਇਟੀ ਵੱਲੋਂ ਹੜ੍ਹ ਪੀੜਤਾਂ ਲਈ ਵਿਸ਼ੇਸ਼ ਉਪਰਾਲਾ ਕੀਤਾ ਗਿਆ ਸੀਗਾ। ਸੋ ਅੱਜ ਅਸੀਂ ਭਾਈ ਹਰਪ੍ਰੀਤ ਸਿੰਘ ਮਖੂ ਸਾਹਿਬ ਤੇ ਛੋਟਾ ਵੀਰ ਹਰਪਾਲ ਸਿੰਘ ਮਖੂ ਸਾਹਿਬ, ਇਹਨਾਂ ਦੀਆਂ ਜਿਹੜੀਆਂ ਵੀਡੀਓ ਵਾਇਰਲ ਹੋਈਆਂ ਇਲਾਕੇ ਦੀਆਂ, ਜੋ ਉਹਨਾਂ ਨੇ ਦੱਸਿਆ ਇੱਥੇ, ਉਹ ਵੇਖ ਕੇ ਹਿਰਦੇ ਵਲੂੰਧਰੇ ਗਏ ਤੇ ਗੁਰੂ ਸਾਹਿਬ ਨੇ ਸੰਗਤਾਂ ਦੇ ਸਹਿਯੋਗ ਨਾਲ ਇੱਥੇ ਇਲਾਕੇ 'ਚ ਭੇਜਿਆ। ਅੱਜ ਅਸੀਂ ਇੱਥੇ ਰਾਹਤ ਸਮੱਗਰੀ ਜਿਹੜੀ ਲੈ ਕੇ ਆਏ ਸੀਗੇ, ਉਦੋਂ ਮੌਕਾ ਮਿਲਿਆ ਸੇਵਾ ਕਰਨ ਦਾ ਸੰਗਤਾਂ ਦੇ ਜਿਹੜਾ ਹਾਲਾਤ ਦੇਖ ਕੇ ਉਹ ਬਿਆਨ ਕਰਨ ਤੋਂ ਪਰੇ ਨੇ ਸ਼ਬਦਾਂ ਦੇ ਵਿੱਚ, ਲੇਕਿਨ ਦੱਸਣ ਦੀ ਕੋਸ਼ਿਸ਼ ਜ਼ਰੂਰ ਕਰਾਂਗਾ ਮੈਂ ਕਿ ਜਿਹੜੇ ਅੱਜ ਅਸੀਂ ਬੋਟ ਤੇ ਜਾ ਕੇ ਆਏ ਆ, ਪੰਜਾਬ ਦੇ ਨਾਲੋਂ ਕਨੈਕਸ਼ਨ ਹੀ ਟੁੱਟ ਗਿਆ ਪਿੰਡਾਂ ਦਾ। ਉਹ ਜਿਹੜੇ ਪਿੰਡ ਸੀ ਉਹ ਮਤਲਬ ਸਮੁੰਦਰ ਬਣ ਗਏ ਤੇ ਸਮੁੰਦਰ ਵਿੱਚ ਟਾਪੂ ਬਣ ਗਏ। ਤੇ ਅੱਜ ਹਾਲਾਤ ਤੁਸੀਂ ਇਹ ਸੋਚ ਕੇ ਦੇਖੋ, ਜੇ ਕੋਈ ਡਿਲੀਵਰੀ ਕੇਸ ਆ ਜੇ ਜਾਂ ਕਿਸੇ ਨੂੰ ਕੋਈ ਦੁੱਖ ਤਕਲੀਫ ਆ ਜੇ, ਮੈਡੀਕਲ ਸਹਾਇਤਾ ਦੀ ਲੋੜ ਪੈ ਜਾਵੇ ਜਾਂ ਪਸ਼ੂ ਡੰਗਰ ਨੂੰ ਲੋੜ ਪੈ ਜੇ, ਨਾ ਤਾਂ ਕੋਈ ਡਾਕਟਰ ਜਾ ਸਕਦਾ ਨਾ ਆ ਸਕਦਾ, ਤੇ ਕਿੱਦਾਂ ਆ ਕੇ ਉਹ ਸਹਾਇਤਾ ਲੈਣਗੇ? ਸੋ ਕਨੈਕਸ਼ਨ ਟੁੱਟ ਕੇ ਟਾਪੂ ਬਣ ਗਿਆ ਸਮੁੰਦਰ ਦੇ ਵਿੱਚ, ਜਿਹੜੇ ਤੁਹਾਨੂੰ ਵੀਡੀਓ 'ਚ ਦਿਖਾਇਆ ਜਾ ਰਿਹਾ ਸਮੁੰਦਰ ਨਹੀਂ, ਇਹ ਟਾਪੂ ਬਣਿਆ ਪਿਆ। ਸੋ ਇਹ ਬੇਨਤੀ ਹੈ ਮੇਰੀ ਕਿ ਇੱਥੇ ਹੁਣ ਇਸ ਤੋਂ ਬਾਅਦ ਜਦੋਂ ਪਾਣੀ ਨੇ ਉਤਰਨਾ ਤੇ ਤਿੰਨ ਤਿੰਨ ਚਾਰ ਚਾਰ ਫੁੱਟ ਪੰਜ ਪੰਜ ਫੁੱਟ ਰੇਤਾ ਖੜ ਜਾਣਾ, ਤੇ ਜਿਹੜੀ ਇਹਨਾਂ ਦੀ ਜੀਰੀ ਲੱਗੀ ਸੀ ਲੱਖ ਰੁਪਏ ਕਿੱਲਾ ਤਾਂ ਖਤਮ ਹੋ ਗਿਆ ਇਹਨਾਂ ਦਾ। ਤੇ ਉਸ ਤੋਂ ਬਾਅਦ ਇਹਨਾਂ ਦੇ ਉਤਾਰਾ ਹੋਣ ਤੋਂ ਬਾਅਦ ਸਰਕਾਰ ਨਾਲ ਲੜਾਈ ਲੜਨੀ ਪੈਣੀ ਆ। ਤੇ ਸਰਕਾਰ ਨੂੰ ਅਪੀਲ ਵੀ ਕਰਨਾ ਚਾਹੁੰਦਾ ਕਿ ਲੜਾਈ ਦਾ ਮਾਹੌਲ ਨਾ ਬਣਾਇਓ, ਅਸੀਂ ਪਿੱਛੇ ਨਹੀਂ ਹਟਣਾ। ਸਾਡੇ ਜਿਹੜੇ ਪੈਲਿਆਂ 'ਚ ਜਿਹੜੀ ਆਗ ਆ ਰੇਤਾ ਸਾਨੂੰ ਚੱਕਣ ਦਿੱਤਾ ਜਾਵੇ, ਨਹੀਂ ਵੀ ਚੱਕਣ ਦੋਵੇਂ ਤੇ ਚੱਕਾਂਗੇ। ਚੱਕ ਕੇ ਫਿਰ ਉੱਥੇ ਉਸ ਤੋਂ ਬਾਅਦ ਇਹਨਾਂ ਨੂੰ ਜਿਹੜੀ ਲੋੜ ਆ, ਉਹ ਲੋੜ ਆ ਇਹਨਾਂ ਨੂੰ ਡੀਜ਼ਲ ਤੇ ਟਰੈਕਟਰ ਦੀ। ਜਿਹਦੇ ਕੋਲ ਪੰਜ ਕਿੱਲੇ ਆ, ਸੱਤ ਕਿੱਲੇ ਆ, ਦਸ ਕਿੱਲੇ ਆ, ਉਹਦੇ ਕੋਲ ਤਾਂ ਟਰੈਕਟਰ ਹੋਊਗਾ। ਕਿੱਲੇ ਦੋ ਕਿੱਲੇ ਲਾ ਕਿਹਦੇ ਕੋਲ ਹੈ? ਬਹੁਤਾ ਇਲਾਕਾ ਕਿੱਲੇ ਇੱਕ ਕਿੱਲਾ ਦੋ ਕਿੱਲਿਆਂ ਦਾ ਇਲਾਕਾ। ਸੋ ਉਹਨਾਂ ਦੀ ਮਦਦ ਕਰਨੀ ਬਣਦੀ ਆ ਉਹਨਾਂ ਨੂੰ। ਇਹ ਬਹੁਤ ਲੰਬੀ ਸੇਵਾ ਚੱਲਣੀ ਹੈ। ਰਾਸ਼ਨ ਇੱਥੇ ਆ ਚੁੱਕਾ ਵਾਧੂ, ਹੁਣ ਮੈਡੀਕਲ ਸਹਾਇਤਾ ਦੀ ਲੋੜ ਪੈਣੀ ਆ, ਡੀਜ਼ਲ ਦੀ ਲੋੜ ਪੈਣੀ ਆ, ਟਰੈਕਟਰ ਦੀ ਲੋੜ ਪੈਣੀ ਆ, ਉਸ ਤੋਂ ਇਲਾਵਾ ਖਾਦ ਦੀ ਲੋੜ ਪੈਣੀ ਆ, ਮੈਡੀਕਲ ਦੀ ਲੋੜ ਪੈਣੀ ਆ, ਬੀਜ ਦੀ ਲੋੜ ਪੈਣੀ ਆ। ਇਹਦੇ ਬਾਰੇ ਤੁਸੀਂ ਆਪਦੇ ਨੈਟਵਰਕ ਰਾਹੀਂ ਸੰਪਰਕ ਕਰਕੇ ਹੜ੍ਹ ਪੀੜਤਾਂ ਨਾਲ ਤੇ ਉਹਨਾਂ ਦੀ ਉਹੋ ਜਿਹੀ ਤੁਸੀਂ ਮਦਦ ਕਰੋ। ਸੋ ਮੈਂ ਧੰਨਵਾਦ ਕਰਦਾ ਹਰਪ੍ਰੀਤ ਸਿੰਘ ਮਖੂ ਤੇ ਹਰਪਾਲ ਸਿੰਘ ਮਖੂ, ਜਿਨ੍ਹਾਂ ਨੇ ਸਾਡੇ ਸੁੱਤੇ ਮਨਾਂ ਨੂੰ ਜਗਾ ਕੇ ਆਹ ਗਰਾਊਂਡ ਲੈਵਲ ਤੇ ਸਾਨੂੰ ਦਰਸ਼ਨ ਕਰਾ ਕੇ ਸੰਗਤਾਂ ਦੇ ਸੇਵਾ ਦਾ ਮੌਕਾ ਵੀ ਦਿੱਤਾ, ਤੇ ਅੱਗੇ ਵੀ ਅਸੀਂ ਯਤਨ ਕਰਾਂਗੇ ਕਿ ਸਤਿਗੁਰੂ ਚਰਨਾਂ ਅਰਦਾਸ ਕਰ ਸੱਚੇ ਪਾਤਸ਼ਾਹ ਭਾਈ ਘਨਈਆ ਜੀ ਮਿਸ਼ਨ ਸੇਵਾ ਸੁਸਾਇਟੀ ਨੂੰ ਤੇ ਸਮੁੱਚੀ ਟੀਮ ਨੂੰ ਹੋਰ ਉੱਦਮ ਤੇ ਬਲ ਬਖਸ਼ੋ, ਤਾਂ ਕਿ ਅਸੀਂ ਆਪਣੇ ਪੰਜਾਬ ਵਾਸੀ ਦੇ ਹੜ੍ਹ ਪੀੜਤ ਨੇ, ਇਹਨਾਂ ਦੀ ਸਹਾਇਤਾ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।